ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਆਪਾਂ ਘਰਾਂ ਦੇ ਕੰਮਾਂ ਕਾਜਾਂ ਕਰਕੇ ਇੰਨੇ ਰੁੱਝੇ ਹੁੰਦੇ ਆ ਕਿ ਆਪਣੇ ਮਨ ਵਿੱਚ ਇੱਕ ਹੀ ਸਵਾਲ ਚੱਲਦਾ ਰਹਿੰਦਾ ਹੈ ਕਿ ਸਾਡਾ ਸਾਰਾ ਸਮਾਂ ਆਪਣੇ ਅਤੇ ਪਰਿਵਾਰ ਦੇ ਰੋਜੀ ਰੋਟੀ ਕਮਾਉਣ ਵਿੱਚ ਹੀ ਸਾਰਾ ਸਮਾਂ ਬੀਤ ਜਾਂਦਾ ਹੈ। ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਕਦੋਂ ਲਈਏ ਅਤੇ ਕਿਹੜੇ ਵੇਲੇ ਲਈਏ, ਤਾਂ ਸਾਨੂੰ ਅਕਾਲ ਪੁਰਖ ਪਰਮਾਤਮਾ ਦੀ ਪ੍ਰਾਪਤੀ ਕਦੋਂ ਹੋਵੇਗੀ? ਤਾਂ ਸੰਗਤ ਜੀ, ਤੁਹਾਡੇ ਨਾਲ ਇੱਕ ਨਿੱਕੀ ਜਿਹੀ ਘਟਨਾ ਸਾਂਝੀ ਕਰਦੇ ਹਾਂ। ਤਾਂ ਸੰਗਤ ਜੀ, ਬੜੇ ਹੀ ਵੱਡੇ ਮਹਾਂਪੁਰਖ ਸਨ ਅਤੇ ਉਹ ਇੱਕ ਪਿੰਡ ਵਿੱਚ ਰੋਜ਼ ਜਾਇਆ ਕਰਦੇ ਸੀ, ਤਾਂ ਜਾ ਕੇ ਸਤਸੰਗ ਕਰਦੇ ਸਨ। ਤਾਂ ਉੱਥੇ ਸਤਸੰਗ ਦੇ ਵਿੱਚ ਬੈਠਿਆਂ ਇੱਕ ਮਨੁੱਖ ਨੇ ਤਾਂ ਮਹਾਂਪੁਰਖਾਂ ਦੇ ਅੱਗੇ ਬੇਨਤੀ ਕੀਤੀ, ਕਹਿੰਦਾ ਕਿ ਮਹਾਂਪੁਰਖ ਜੀ, ਕਿ ਮੇਰਾ ਸਾਰਾ ਸਮਾਂ ਆਪਣੇ ਪਰਿਵਾਰ ਦੀ ਰੋਜੀ ਰੋਟੀ ਅਤੇ ਪਾਲਣ ਪੋਸ਼ਣ ਵਿੱਚ ਹੀ ਨਿਕਲ ਜਾਂਦਾ ਹੈ, ਕੜੀ ਮਿਹਨਤ ਅਤੇ ਕਮਾਈ ਵਿੱਚ ਹੀ ਨਿਕਲ ਜਾਂਦਾ ਹੈ। ਸਾਡੇ ਵਰਗਿਆਂ ਲੋਕਾਂ ਦਾ, ਗ੍ਰਸਤੀ ਜੀਵਨ ਜੀਣ ਵਾਲਿਆਂ ਦਾ ਉੱਧਾਰ ਕਿਵੇਂ ਹੋਵੇਗਾ? ਅਸੀਂ ਆਪਣੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਕਿਵੇਂ ਜਪੀਏ? ਤਾਂ ਸੰਗਤ ਜੀ, ਮਹਾਂਪੁਰਖਾਂ ਨੇ ਕਿਹਾ ਕਿ ਭਾਈ ਜੀ, ਮਨ ਚਿੱਤ ਇੱਕ ਕਰਕੇ ਜਪੁਜੀ ਸਾਹਿਬ ਦੀ ਬਾਣੀ ਪੜ੍ਹਿਆ ਕਰੋ ਅਤੇ ਪੜ੍ਹਨ ਦੇ ਨਾਲ ਨਾਲ ਅਰਥ ਵੀ ਸਮਝਿਆ ਕਰੋ ਅਤੇ ਜੇ ਕਿਸੇ ਲੋੜਵੰਦ ਨੂੰ ਮਦਦ ਦੀ ਲੋੜ ਹੈ ਤਾਂ ਸੰਗਤ ਜੀ, ਕਦੇ ਪਿੱਛੇ ਨਹੀਂ ਹਟਣਾ ਚਾਹੀਦਾ ਅਤੇ ਹਮੇਸ਼ਾ ਆਪਣੇ ਹਿਰਦੇ ਵਿੱਚ ਦਇਆ ਦੀ ਭਾਵਨਾ ਰੱਖਣੀ ਚਾਹੀਦੀ ਹੈ। ਤਾਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਹੈ ਅਤੇ ਜਦੋਂ ਤੁਹਾਨੂੰ ਮੌਕਾ ਮਿਲੇ ਤਾਂ ਇੱਕ ਮਨ ਹੋ ਕੇ ਸੇਵਾ ਕਰਨੀ ਹੈ ਅਤੇ ਕੀਤੇ ਹੋਏ ਇੰਨੇ ਪਾਠ ਦਾ, ਨਾਮ ਸਿਮਰਨ ਦਾ, ਸੇਵਾ ਦਾ ਫਲ ਇੱਕ ਜਪੁਜੀ ਸਾਹਿਬ ਦੇ ਪਾਠ ਵਿੱਚੋਂ ਮਿਲ ਜਾਵੇਗਾ, ਪਰ ਤਾਂ ਮਿਲੇਗਾ ਜੇ ਇੱਕ ਚਿੱਤ ਮਨ ਹੋ ਕੇ ਕਰੋਗੇ, ਪੂਰੀ ਸ਼ਰਧਾ ਅਤੇ ਭਾਵਨਾ ਨਾਲ ਕਰੋਗੇ, ਆਪਣੇ ਗੁਰੂ ਪਰਮਾਤਮਾ ਤੇ ਭਰੋਸਾ ਰੱਖ ਕੇ ਕਰਨਾ ਹੈ। ਤਾਂ ਸੰਗਤ ਜੀ, ਉਹਨੇ ਮਹਾਂਪੁਰਖਾਂ ਦਾ ਕਹਿਣਾ ਮੰਨਿਆ, ਤਾਂ ਉਸਨੇ ਗੱਲ ਮੰਨ ਕੇ ਅੰਮ੍ਰਿਤ ਵੇਲੇ ਉੱਠ ਕੇ ਜਪੁਜੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਤਾਂ ਸੰਗਤ ਜੀ, ਉਸ ਨੂੰ ਬਾਣੀ ਪੜ੍ਹਨੀ ਆ ਗਈ ਅਤੇ ਨਾਲ ਦੇ ਨਾਲ ਅਰਥ ਸਮਝਣੇ ਵੀ ਹੌਲੀ ਹੌਲੀ ਆ ਗਏ। ਤਾਂ ਸੰਗਤ ਜੀ, ਉਸ ਨੂੰ ਜਦੋਂ ਵੀ ਸਮਾਂ ਮਿਲਣਾ ਤਾਂ ਉਸਨੇ ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਰਹਿਣਾ। ਤਾਂ ਸੰਗਤ ਜੀ, ਉਸ ਤੇ ਵਾਹਿਗੁਰੂ ਦੀ ਇੰਨੀ ਮਿਹਰ ਹੋਈ ਤਾਂ ਆਪ ਤਾਂ ਬਾਣੀ ਦੇ ਨਾਲ ਲੜ ਲੱਗਾ ਹੀ ਅਤੇ ਹੋਰਾਂ ਨੂੰ ਵੀ ਨਾਲ ਲਾ ਲਿਆ, ਭਾਵ ਕਿ ਬਾਣੀ ਦੇ ਲੜ ਲਾ ਦਿੱਤਾ। ਤਾਂ ਸੰਗਤ ਜੀ, ਵਾਹਿਗੁਰੂ ਪਰਮਾਤਮਾ ਦੇ ਅਗਾੜੀ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਆਪਣੇ ਤੇ ਵੀ ਕਿਰਪਾ ਕਰਨ। ਬਹੁਤਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇੱਕ ਜਪੁਜੀ ਸਾਹਿਬ ਦੀ ਬਾਣੀ ਤਾਂ ਜ਼ਰੂਰ ਪੜ੍ਹਨੀ ਚਾਹੀਦੀ। ਅਤੇ ਜੇਕਰ ਆਪਾਂ ਅਕਾਲ ਪੁਰਖ ਪਰਮਾਤਮਾ ਦੀਆਂ ਖੁਸ਼ੀਆਂ ਲੈਣਾ ਚਾਹੁੰਦੇ ਹਾਂ ਤਾਂ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜ਼ਰੂਰ ਲੈਣਾ ਹੈ। ਪਰਮਾਤਮਾ ਦਾ ਨਾਮ ਸਵਾਸ ਸਵਾਸ ਜਪਣਾ ਚਾਹੀਦਾ ਹੈ। ਜਪੁਜੀ ਸਾਹਿਬ ਦੀ ਬਾਣੀ ਵਿੱਚ ਇੰਨੀ ਤਾਕਤ ਹੈ ਕਿ ਉਹ ਡੁੱਬਦਿਆਂ ਨੂੰ ਵੀ ਤਾਰ ਦਿੰਦਾ ਹੈ। ਅਤੇ ਜੇਕਰ ਆਪਾਂ ਵੀ ਭਵ ਸਾਗਰ ਪਾਰ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਵੀ ਅੱਜ ਤੋਂ ਹੀ ਜਪੁਜੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕਰਨੀ ਹੈ। ਅਤੇ ਜੋ ਮਨੁੱਖ ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਹਨ, ਵਾਹਿਗੁਰੂ ਜੀ ਜ਼ਰੂਰ ਲਿਖਿਓ।